ਸਵੇਰ ਦਾ ਟਾਈਮ ਹੈ, 6:45 ਹੋ ਗਏ। ਮਨਿੰਦਰ ਦਾ ਟਿਫਨ ਮੈਨੇ ਕਰਤਾ ਸੀਗਾ ਪੈਕ ਤੇ ਨਾਲੇ ਉਹ ਤਿਆਰ ਹੋ ਗਿਆ ਸੀਗਾ ਸਕੂਲ ਜਾਣ ਵਾਸਤੇ। ਤੇ ਫਿਰ ਹੁਣ ਨੋਟਿਸ ਆ ਗਿਆ ਕਿ ਉਹਦੀਆਂ ਆਨਲਾਈਨ ਕਲਾਸ ਨੇਗੀਆਂ ਤੇ ਮੀਂਹ ਦੇ ਕਾਰਨ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈਗਾ, ਤਾਂ ਕਰਕੇ ਛੁੱਟੀ ਕਰਤੀ ਸਕੂਲ ਦੇ ਵਿੱਚ। ਤੇ ਹੁਣ ਤਾਂ ਥੋੜ੍ਹਾ ਜਿਹਾ ਘੱਟ ਹੈਗਾ, ਮਤਲਬ ਪੈ ਤਾਂ ਰਿਹਾ ਹੈਗਾ, ਲੇਕਿਨ ਇਹਦੇ ਵਿੱਚ ਮੋਬਾਇਲ ਦੇ ਵਿੱਚ ਨਹੀਂ ਦਿਖ ਰਹੀਆਂ ਹੈਗੀਆਂ ਕਣੀਆਂ। ਪਰਸੋਂ ਦਾ ਲੱਗਿਆ ਪੈਣ, ਮੀਂਹ ਬਹੁਤ ਜ਼ਿਆਦਾ ਹੈਗਾ। ਹਜੇ ਵੀ ਦੇਖੋ ਬੱਦਲ ਜਮਾ ਘੁਲੇ ਪਏ ਨੇਗੇ। ਬਹੁਤ ਜ਼ਿਆਦਾ ਪਰਸੋਂ ਦਾ ਪੈ ਰਿਹਾ ਹੈਗਾ। ਕੱਲ੍ਹ ਤਾਂ ਮਨਿੰਦਰ ਦੀ ਮੈਨੇ ਛੁੱਟੀ ਕਰਵਾਤੀ ਸੀ, ਲੇਕਿਨ ਅੱਜ ਉਹ ਕਹਿੰਦਾ ਮੈਂ ਜਾਣਾ। ਮੈਂ ਆਖਿਆ, ਮਨਿੰਦਰ ਤੂੰ ਛੁੱਟੀ ਮਾਰ ਲੈ, ਪਾਣੀ ਬਹੁਤ ਖੜ੍ਹਾ ਗਾ ਤੇ ਤੁਸੀਂ ਵੀ ਭਿੱਜ ਜਾਓਗੇ। ਕਹਿੰਦਾ, ਨਹੀਂ ਮੰਮਾ, ਮੈਂ ਜਾਣਾ, ਮੈਨੂੰ ਤਿਆਰ ਕਰ ਦਿਓ। ਮੈਂ ਉਹਨੂੰ ਸਵੇਰੇ ਉੱਠ ਕੇ ਫਟਾਫਟ ਉਹਦਾ ਟਿਫਨ ਪੈਕ ਕਰਤਾ ਤੇ ਉਹਨੂੰ ਉਹਦਾ ਜੂੜਾ ਕਰਕੇ ਉਹਨੂੰ ਤਿਆਰ ਕਰਤਾ, ਪਟਕਾ ਪੁਟਕਾ ਬੰਨ੍ਹਤਾ ਸੀਗਾ। ਲੇਕਿਨ ਇੱਕਦਮ ਹੀ ਹੁਣ ਨੋਟਿਸ ਆ ਗਿਆ ਤੇ ਕਿ ਆਨਲਾਈਨ ਕਲਾਸਿਸ ਚੱਲਣਗੀਆਂ ਮੀਂਹ ਦੇ ਕਾਰਨ। ਤੇ ਚਲੋ ਹੁਣ ਛੁੱਟੀ ਹੈਗੀ, ਹੁਣ ਆਪਾਂ ਘਰ ਦੇ ਕੰਮ ਨਿਬੇੜ ਲੈਂਦੇ ਹੈਗੇ। ਇਹ ਦੇਖੋ, ਮੀਂਹ ਬਹੁਤ ਜ਼ਿਆਦਾ ਹੈ, ਹਲੇ ਵੀ ਬੱਦਲ ਪੂਰੇ ਘੁਲੇ ਹੋਏ ਨੇਗੇ। ਮੀਂਹ ਕਾਰਨ ਕੱਪੜੇ ਵੀ ਨਹੀਂ ਸੁੱਕ ਰਹੇ ਹੈਗੇ। ਮੈਨੇ ਜਿਹੜੇ ਕੱਲ੍ਹ ਧੋਏ ਸੀਗੇ, ਉਹ ਸਾਰੇ ਮੈਨੇ ਪੱਖਾ ਛੱਡ ਕੇ ਐਵੇਂ ਸੁਕਾਏ ਨੇਗੇ, ਮਸ਼ੀਨ ਦੇ ਵਿੱਚ ਸੁਕਾ ਕੇ ਫਿਰ ਸੋਫਿਆਂ 'ਤੇ ਪਾਏ, ਤਾਂ ਕਰਕੇ ਫਿਰ ਸੁੱਕੇ ਹੈਗੇ। ਤੁਹਾਨੂੰ ਦਿਖਾ ਦਿੰਦੇ ਹਾਂ ਛੱਤ ਤੋਂ ਵੀ ਮੀਂਹ ਕਿੰਨਾ ਗਾ। ਆ ਬੈਠਾ ਗਾ ਕਾਂ ਮੀਂਹ ਦੇ ਵਿੱਚ। ਜਗ੍ਹਾ ਜਗ੍ਹਾ ਪਾਣੀ ਖੜ੍ਹਾ ਗਾ, ਪਰ ਸਾਰੇ ਪੇੜ ਪੌਦੇ ਐਨ ਵਧੀਆ, ਸਾਰੇ ਧੋਤੇ ਗਏ, ਬਹੁਤ ਸੋਹਣੇ ਲੱਗ ਰਹੇ ਨੇਗੇ, ਪੂਰੇ ਹਰੇ ਹਰੇ ਹੋਏ ਪਏ ਹੈਗੇ। ਵੈਨਾਂ ਤਾਂ ਸਕੂਲ ਵਾਲੀਆਂ ਅੱਧੀਆਂ ਜਾ ਰਹੀਆਂ ਨੇ, ਕਿਸੇ ਸਕੂਲ 'ਚ ਛੁੱਟੀ ਹੈ, ਕਿਸੇ 'ਚ ਨਹੀਂ ਹੈਗੀ, ਕੋਈ ਜਾ ਰਿਹਾ ਹੈਗਾ। ਪਾਣੀ ਦੇਖੋ ਕਿੰਨਾ ਖੜ੍ਹਾ ਗਾ ਜਗ੍ਹਾ ਜਗ੍ਹਾ 'ਤੇ। ਇਹ ਦੇਖੋ, ਬਹੁਤ ਜਗ੍ਹਾ 'ਤੇ ਪਾਣੀ ਖੜ੍ਹਾ ਗਾ।
ਦੁਬਾਰਾ ਫਿਰ ਸ਼ੁਰੂ ਹੋ ਗਿਆ ਮੀਂਹ, ਮੋਟੀਆਂ ਮੋਟੀਆਂ ਕਣੀਆਂ ਆ ਗਈਆਂ। ਆ ਦੇਖੋ, ਸਰਦਾਰ ਜੀ ਨੇ ਇੱਧਰ ਖਿੱਚ ਲਿਆ ਸੋਫਾ, ਹੁਣ ਇਹ ਐਂ ਬੈਠਾ ਟੌਰ ਨਾਲ, ਟੀਵੀ ਦੇਖ ਰਿਹਾ। ਕਿਉਂਕਿ ਅੱਜ ਛੁੱਟੀ ਹੈਗੀ, ਕਲਾਸ ਲਾ ਕੇ ਫਿਰ ਇਹਨਾਂ ਨੇ ਕਰਨਾ ਇੰਜੋਏ। ਆਲੂ ਪਕੌੜਿਆਂ ਦੀ ਸਬਜ਼ੀ, ਰੋਟੀ ਦੇ ਰਹੀ ਹਾਂ ਮੈਂ ਮਨਿੰਦਰ ਨੂੰ।
ਮੇਰੇ ਸਾਰੇ ਛੋਟੇ ਵੱਡੇ ਭੈਣ ਭਰਾ ਵੀਰਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਸਿਹਤਮੰਦ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਵਧੀਆ ਹੋਵੋਗੇ। ਮੀਂਹ ਨੂੰ ਪੈਂਦੇ ਨੂੰ 3 ਦਿਨ ਹੋ ਗਏ, ਲਗਾਤਾਰ ਚੱਲ ਰਿਹਾ ਮੀਂਹ। ਕਦੇ ਜ਼ਿਆਦਾ ਤੇਜ਼ ਹੋ ਜਾਂਦਾ, ਕਦੇ ਘੱਟ ਜਾਂਦਾ ਗਾ, ਪਰ ਪੈ ਲਗਾਤਾਰ ਹੀ ਰਿਹਾ ਗਾ। ਅੱਗੇ ਵੀ ਲੱਗ ਰਿਹਾ, ਵੈਦਰ ਦਿਖਾ ਰਿਹਾ ਹੈਗਾ 5-6 ਦਿਨ ਵੀ ਲਗਾਤਾਰ ਮੀਂਹ ਪੈਣਾ ਹੈ, ਤਾਂ ਪੂਰੀ ਝੜੀ ਲੱਗ ਗਈ ਹੈਗੀ। ਹੁਣ ਵੀ ਪੈ ਰਿਹਾ ਹੈਗਾ, ਸਾਰੀ ਰਾਤ ਹੋ ਗਈ ਮੀਂਹ ਪੈਂਦੇ ਨੂੰ। ਕੱਲ੍ਹ ਸਾਰਾ ਦਿਨ ਪਿਆ, ਪਰਸੋਂ ਪਿਆ, ਲਗਾਤਾਰ ਹੀ ਪੈ ਰਿਹਾ। ਕਿੱਥੇ ਕਿੱਥੇ ਮੀਂਹ ਪੈ ਰਿਹਾ ਤੇ ਕਿੱਥੇ ਕਿੱਥੇ ਨਹੀਂ ਪੈ ਰਿਹਾ ਹੈਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜੇਕਰ ਵੀਡੀਓ ਵਧੀਆ ਲੱਗਦੀ ਹੈਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਰੋਟੀ ਮੈਂ ਮਨਿੰਦਰ ਹੋਣਾਂ ਨੂੰ ਖਵਾਤੀ, ਖਾ ਕੇ ਉਹ ਆਪਣਾ ਸਕੂਲ ਦਾ ਕੰਮ ਕਰ ਰਹੇ ਨੇਗੇ। ਤੇ ਮਨਿੰਦਰ ਦੀ ਹੈਗੀ ਆਨਲਾਈਨ ਕਲਾਸ, ਬਾਰਿਸ਼ ਕਰਕੇ ਕੱਲ੍ਹ ਮੈਂ ਉਹਦੀ ਛੁੱਟੀ ਮਰਵਾਤੀ ਸੀਗੀ ਤੇ ਅੱਜ ਸਕੂਲ ਵਾਲਿਆਂ ਨੇ ਛੁੱਟੀ ਕਰਤੀ, ਆਨਲਾਈਨ ਕਲਾਸਿਸ ਚੱਲਣਗੀਆਂ। ਆਹ ਦੇਖੋ, ਮੀਂਹ ਮੈਨੂੰ ਮੋਬਾਇਲ ਦੇ ਵਿੱਚ ਤਾਂ ਦਿਖ ਨਹੀਂ ਰਿਹਾ ਹੈਗਾ। ਪਰ ਲਗਾਤਾਰ ਪੈ ਰਿਹਾ ਹੈਗਾ ਮੀਂਹ, ਮੀਂਹ ਕਾਫੀ ਹੈਗਾ ਗਾ। ਚਲੋ ਕਰਦੇ ਆਂਗੇ, ਬਾਕੀ ਘਰ ਦੇ ਕੰਮ ਕਰਦੇ ਆਂਗੇ। ਬਾਹਰ ਜਾਣਾ ਸੀਗਾ, ਥੋੜ੍ਹਾ ਜਿਹਾ ਕੰਮ ਸੀਗਾ। ਮੀਂਹ ਜੇ ਰੁਕ ਗਿਆ ਤਾਂ ਜਾਵਾਂਗੇ, ਨਹੀਂ ਕੈਂਸਲ ਕਰ ਦਾਂਗੇ, ਦੇਖਦੇ ਹਾਂ, ਕਿਉਂਕਿ ਬਾਹਰ ਵੀ ਬਹੁਤ, ਬਾਜ਼ਾਰ ਦੇ ਵਿੱਚ ਪਾਣੀ ਬਹੁਤ ਖੜ੍ਹਾ ਗਾ, ਗੋਡੇ ਗੋਡੇ ਪਾਣੀ ਖੜ੍ਹਾ ਗਾ ਤੇ ਲੰਘਣ ਦਾ ਕੋਈ ਰਸਤਾ ਹੀ ਨਹੀਂ ਹੈਗਾ ਕਿੱਧਰੋਂ ਦੀ, ਬਹੁਤ ਜ਼ਿਆਦਾ ਹੈਗਾ ਪਾਣੀ। ਚਲੋ ਕਰਦੇ ਆਂਗੇ ਹੁਣ ਸਾਰੇ ਘਰ ਦੇ ਕੰਮ ਕਰਦੇ ਆਂਗੇ, ਫਿਰ ਮਿਲਦੇ ਹਾਂ ਤੁਹਾਨੂੰ ਘਰ ਦੇ ਕੰਮ। ਆਹ ਚਿੜੀ ਦੇ ਬੱਚੇ ਨਾ ਆਲਣਿਆਂ ਦੇ ਵਿੱਚੋਂ ਥੱਲੇ ਡਿੱਗ ਗਏ, ਬਾਹਰੇ ਚੀਂ ਚੀਂ ਕਰ ਰਹੇ ਸੀ ਤੇ ਯਾਸਮੀਨ ਦੇ ਡੈਡੀ ਨੇ ਇੱਥੇ ਚੱਕ ਕੇ ਰੱਖਤੇ ਗਮਲੇ ਦੇ ਵਿੱਚ। ਪਰ ਮੈਨੂੰ ਇੱਥੇ ਵੀ ਇਹ ਸੇਫ ਨਹੀਂ ਲੱਗ ਰਹੇ ਹੈਗੇ, ਇਹਨੂੰ ਅੰਦਰ ਬਿਠਾਉਣੇ ਹੈਗੇ, ਕਿਉਂਕਿ ਇੱਥੇ ਐ ਨਹੀਂ ਪਤਾ ਬਿੱਲੀ ਕਦੋਂ ਆ ਜੇ, ਇਹਨਾਂ ਨੂੰ ਖਾ ਜੇ। ਇਹਨਾਂ ਨੂੰ ਹਜੇ ਉੱਡਣਾ ਨਹੀਂ ਆ ਰਿਹਾ ਵਿਚਾਰਿਆਂ ਨੂੰ, ਕਿ ਐਵੇਂ ਹੀ ਬੈਠੇ ਨੇਗੇ। ਮੈਨੂੰ ਇਹਨਾਂ ਦੀਆਂ ਅੱਖਾਂ ਵੀ ਬੰਦ ਲੱਗ ਰਹੀਆਂ ਨੇਗੀਆਂ, ਅੱਖਾਂ ਵੀ ਐਂ ਲੱਗਦੀਆਂ ਨੇਗੀਆਂ, ਅੱਖਾਂ ਵੀ ਨਹੀਂ ਖੁੱਲ੍ਹੀਆਂ ਹੈਗੀਆਂ ਇਹਨਾਂ ਦੀਆਂ। ਇੰਨਾ ਸ਼ੋਰ ਪਾ ਰਹੇ ਸੀ, ਚੀਂ ਚੀਂ ਕਰ ਰਹੀ ਸੀਗੀ, ਮੇਰੀ ਨਿਗਾਹ ਪੈ ਗਈ ਬਾਹਰੇ ਤੇ ਫਿਰ ਮੈਂ ਆਵਾਜ਼ ਮਾਰ ਕੇ ਯਾਸਮੀਨ ਦੇ ਡੈਡੀ ਨੂੰ ਇੱਥੇ ਰਖਵਾਤੀ। ਹੁਣ ਇਹਨਾਂ ਨੂੰ ਚੱਕ ਕੇ ਅੰਦਰ ਰੱਖਦੀ ਹੈਗੀ, ਕਿਉਂਕਿ ਇੱਥੇ ਬਿੱਲੀ ਖਾ ਸਕਦੀ ਹੈ, ਬਿੱਲੀ ਆਉਂਦੀ ਹੈ ਇੱਥੇ, ਗੇੜਾ ਲਾਉਂਦੀ ਹੈਗੀ ਤੇ ਕਿਤੇ ਬਿੱਲੀ ਨਾ ਖਾ ਜੇ। ਉਧਰੋਂ ਚਿੜੀ ਇਹਨਾਂ ਦੀ ਮਾਂ ਚੀਂ ਚੀਂ ਕਰ ਰਹੀ ਹੈਗੀ ਬਕਰੈਨ ਤੇ ਬੈਠੀ। ਉੱਥੇ ਆਲਣੇ ਦੇ ਵਿੱਚੋਂ ਇਹ ਨੀਚੇ ਡਿੱਗ ਗਏ। ਗਮਲੇ 'ਚ ਚੱਕ ਕੇ ਇਹਨਾਂ ਨੂੰ ਅੰਦਰ ਬਿਠਾਤਾ। ਆ ਬੈਠੇ ਨੇ, ਚੀਂ ਚੀਂ ਕਰ ਰਹੇ ਨੇ। ਬਾਹਰੇ ਮੀਂਹ ਪੈ ਰਿਹਾ ਬਹੁਤ ਜ਼ਿਆਦਾ।
ਇੱਕ ਦੀਆਂ ਤਾਂ ਅੱਖਾਂ ਖੁੱਲ੍ਹੀਆਂ ਨੇਗੀਆਂ, ਜਿਹੜਾ ਆਹ ਵਾਲਾ ਇਹਦੀਆਂ ਅੱਖਾਂ ਨਹੀਂ ਖੁੱਲ੍ਹੀਆਂ ਹੋਈਆਂ, ਉਹਦੀਆਂ ਅੱਖਾਂ ਖੁੱਲ੍ਹੀਆਂ।
ਹਲਦੀ ਸਤਿਆਨਾਸ਼ ਕਰਤਾ।
ਉੱਪਰ ਜਾ ਕੇ ਦਿਖਾਉਣੀ ਹੈ ਮੈਂ ਤੁਹਾਨੂੰ। ਮੀਂਹ ਬਹੁਤ ਜ਼ੋਰਾਂ ਸ਼ੋਰਾਂ ਨਾਲ ਪੈ ਰਿਹਾ ਹੈਗਾ। ਮੀਂਹ ਨੇ ਪੂਰੀਆਂ ਘੜੀਸਾਂ ਕੱਢ ਰਹੀਆਂ ਨੇ। ਖੋਲ੍ਹ ਕੇ। ਬਹੁਤ ਤੇਜ਼ ਮੀਂਹ ਹੈਗਾ, ਬਹੁਤ ਜ਼ਿਆਦਾ ਹੈਗਾ ਮੀਂਹ। ਆਹ ਕਿੱਧਰੋਂ ਆ ਰਿਹਾ, ਕੀ ਆ ਰਿਹਾ ਮੇਰੀ ਰਾਤ? ਅੰਦਰ ਵੀ ਵਾਛੜ ਆ ਰਹੀ ਹੈਗੀ, ਬਹੁਤ ਤੇਜ਼ ਹੈਗਾ। ਦੇਖੋ, ਧੂੰਆਂ ਧਾਰ ਹੋ ਰਿਹਾ ਹੈਗਾ, ਬਹੁਤ ਹੀ ਤੇਜ਼ ਹੈਗਾ।